ਮੈਂ ਝਿਰਮਲ ਸਿੰਘ, ਮੰਡੀ ਸੁਪਰੇ ਮਾਰਕੀਟ ਮੰਡੀ Dasuya. Dasuya ਮੰਡੀ ਦੀ ਇਕਿਆਸੀ ਹਜ਼ਾਰ ਸੱਤ ਸੌ ਤਰਵੰਜਾ ਕੁਇੰਟਲ ਕੱਲ੍ਹ ਤੱਕ ਦੀ ਸਾਡੀ ਪਰਚੇਜ ਜਿਹੜੀ ਸਰਕਾਰ ਨੇ ਖਰੀਦੀ। ਪ੍ਰਬੰਧ ਸਾਡੇ ਠੀਕ ਨੇ, ਪਾਣੀ ਦਾ ਵੀ ਠੀਕ ਹੈ, ਸਾਰੇ ਲਾਈਟਾਂ ਵੀ ਠੀਕ ਨੇ।
ਤੇ ਝੋਨੇ ਵਿੱਚ ਜਿਹੜੀ ਆ ਨਮੀ ਤਾਂ ਨਹੀਂ ਪਈ ਆ ਰਹੀ?
ਨਹੀਂ, ਅਹ ਨਮੀ ਆਉਂਦੀ ਨਹੀਂ। ਚਲੋ ਜ਼ਿਮੀਂਦਾਰ ਵੀ ਸੁਕਾ ਕੇ ਲੈਂਦੇ, ਕੋਈ ਆੜ੍ਹਤੀ ਵੀ ਮਿਹਨਤ ਕਰਦੇ ਆ, ਉਹਨੂੰ ਸੁਕਾ ਕੇ ਸਤਾਰਾਂ ਮੋਚਰ ਦੇ ਹਿਸਾਬ ਨਾਲ ਹੀ ਭਰਨ ਡੇ ਨੇ। ਕਈ ਵਾਰ ਵਿੱਚ ਉਦੋਂ ਵੀ ਘੱਟ ਹੈਗੇ ਨੇ।
ਤੇ ਲੇਬਰ ਦਾ ਸਰ ਕਿੱਦਾਂ ਚੱਲਦਾ ਪਿਆ?
ਲੇਬਰ ਠੀਕ ਹੈ, ਆੜ੍ਹਤੀਆਂ ਦੀ ਸਾਰੀ ਲੇਬਰ ਉਹ ਉਹਨਾਂ ਦੇ ਉਹਨਾਂ ਦੇ ਪੈ ਜਾਣੇ ਪੈਸੇ ਉਹਨਾਂ ਦੇ ਆਪਣੇ ਆਪਣੇ ਜਿੱਦਾਂ ਜਿੱਦਾਂ।
ਬਾਹਰ ਨਾਲ?
ਬਾਰਦਾਨਾ ਵੀ ਠੀਕ ਹੈ, ਬਾਰਦਾਨੇ ਦੀ ਵੀ ਕੋਈ ਪ੍ਰੋਬਲਮ ਨਹੀਂ, ਲਿਫਟਿੰਗ ਵੀ ਚੱਲ ਰਹੀ, ਮਾਲ ਸੈਲਰਾਂ ਦੇ ਜਾ ਰਿਹਾ, ਚੱਲੀ ਜਾਂਦਾ ਨਾਲ ਨਾਲ। ਸਾਰੇ ਸਾਰੀਆਂ ਸਾਡੀਆਂ ਮੰਡੀਆਂ ਸਭ ਕੁਝ, ਮੈਂ ਕਿਤੇ ਸਾਨੂੰ ਕੋਈ ਪ੍ਰੋਬਲਮ ਨਹੀਂ। Dasuya ਮਾਰਕੀਟ ਮੰਡੀ ਸਾਰੀਆਂ ਮੰਡੀਆਂ 'ਚ, ਚਾਰ ਮੰਡੀਆਂ ਮੇਰੇ ਕੋਲ, ਬਾਕੀ ਦੂਜੇ ਮੁੰਡਿਆਂ ਕੋਲ, ਪਰ ਸਾਨੂੰ ਕਿਸੇ ਵੀ ਮੰਡੀ ਦੀ ਕੋਈ ਪ੍ਰੋਬਲਮ ਨਹੀਂ। ਸਾਰੀਆਂ ਮੰਡੀਆਂ ਦੇ ਬੰਦੋਬਸਤ ਜੋ ਮਾਰਕੀਟ ਕਮੇਟੀ ਦਾ, ਲਾਈਟ, ਪਾਣੀ, ਸਾਫ ਸਫਾਈ ਜਾਂ ਸਾਰੇ ਉੱਥੇ ਸਾਡੇ ਵਧੀਆ ਪ੍ਰਬੰਧ ਨੇ।